ਬਹੁਤ ਹੀ ਪਿਆਰ ਭਰੀ ਮਿੱਠੀ ਤੇ ਨਿੱਘੀ ਸਤਿ ਸ੍ਰੀ ਅਕਾਲ ਸਾਰੇ Phagwara Prime Time TV ਦੇ ਸਰੋਤਿਆਂ ਨੂੰ। ਤੁਸੀਂ ਜੁੜ ਚੁੱਕੇ ਹੋ ਇਸ ਵਕਤ ਮਨੂ ਅਰੋੜਾ ਦੇ ਨਾਲ Phagwara Prime Time TV ਮੰਚ ਦੇ ਉੱਪਰ। 20 ਜੂਨ ਨੂੰ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ ਜੇਤੂ ਉਮੀਦਵਾਰ ਨੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਸੰਨ 2024 ਲੋਕ ਸਭਾ ਇਲੈਕਸ਼ਨਸ ਦੇ ਦੌਰਾਨ, ਅੱਜ ਆਪਣੇ ਫਗਵਾੜਾ ਫੇਰੀ ਤੇ ਆਏ ਔਰ ਫਗਵਾੜਾ ਦੇ ਵੋਟਰਾਂ ਦਾ ਔਰ ਪਾਰਟੀ ਵਰਕਰਸ ਦਾ ਧੰਨਵਾਦ ਕਰਨ ਲਈ, ਉਹਨਾਂ ਦੇ ਇਸਤਕਬਾਲ ਲਈ ਇੱਕ ਬਹੁਤ ਹੀ ਵੱਡਾ ਸਮਾਗਮ ਰੱਖਿਆ ਗਿਆ ਕੇਜੀ ਰਿਜ਼ੋਰਟਸ ਦੇ ਵਿੱਚ। ਕੇਜੀ ਰਿਜ਼ੋਰਟਸ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਸ ਇਕੱਤਰਿਤ ਹੋਏ ਔਰ ਉਹਨਾਂ ਨੇ ਬਹੁਤ ਹੀ ਉਮਦਾ ਸਵਾਗਤ ਕੀਤਾ ਆਪਣੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਔਰ ਉਹਨਾਂ ਨੇ ਉਮੀਦ ਜਤਾਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਗੇ, ਜਿੱਦਾਂ ਕਿ ਪ੍ਰੋਮਿਸ ਕੀਤਾ ਗਿਆ ਸੀ ਫਗਵਾੜੇ ਦੀ ਜਨਤਾ ਨੂੰ ਇਲੈਕਸ਼ਨਸ ਤੋਂ ਪਹਿਲਾਂ ਕਿ ਜਿੱਦਾਂ ਕਿ ਇਲੈਕਸ਼ਨਸ ਜਿੱਤਣਗੇ ਔਰ ਉਹ ਅਣਥੱਕ ਔਰ ਭਰਪੂਰ ਪ੍ਰਯਾਸ ਕਰਨਗੇ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਦੇ ਲਈ। ਇਸ ਮੌਕੇ ਤੇ ਹਰ ਪਾਰਟੀ ਵਰਕਰਸ ਦੇ ਵਿੱਚ ਭਰਪੂਰ ਉਤਸ਼ਾਹ ਦੇਖਾ ਗਿਆ ਔਰ ਫੁੱਲਾਂ ਦੀਆਂ ਮਾਲਾ ਪਾ ਕੇ ਉਹਨਾਂ ਨੇ ਆਪਣੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਸਵਾਗਤ ਕੀਤਾ। ਆਓ ਦੇਖੀਏ ਉੱਥੇ ਦੀਆਂ ਲਾਈਵ ਤਸਵੀਰਾਂ।
ਮਾਨ ਸਾਹਿਬ, ਮਾਨ ਸਾਹਿਬ, ਇਹ ਜਿਹੜਾ ਫਗਵਾੜੇ ਦਾ ਕਿਲ੍ਹਾ ਜਿੱਤਿਆ, ਇਹ ਉਹ ਕਿਲ੍ਹਾ ਜਿੱਤਿਆ ਜਿਹੜੀ ਕਿਸੇ ਨੂੰ ਉਮੀਦ ਨਹੀਂ ਸੀ। ਔਰ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਦੇ ਸੀ ਤਾਂ ਕਹਿੰਦੇ ਜੀ ਫਗਵਾੜੇ ਚੋਂ ਤਾਂ 8-10 ਹਜ਼ਾਰ ਤੇ ਆਪਾਂ ਹਾਰਨਾ ਹੀ ਹੈ। ਪਰ ਸਾਥੀਓ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਫਗਵਾੜੇ ਵਿੱਚ ਰੋਡ ਸ਼ੋਅ ਔਰ ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਆਸ਼ੀਰਵਾਦ, ਬੇਸ਼ੱਕ ਸਰਕਾਰ ਨੇ, ਕੇਂਦਰ ਸਰਕਾਰ ਨੇ ਨਾਜਾਇਜ਼ ਤਰੀਕੇ ਦੇ ਨਾਲ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਸੀ, ਪਰ ਇਸ ਦੇ ਬਾਵਜੂਦ ਉਹਨਾਂ ਦਾ ਆਸ਼ੀਰਵਾਦ ਔਰ ਸਾਥੀਓ, ਤੁਹਾਡੀ ਮਿਹਨਤ, ਝੁਲਸਦੀ ਹੋਈ ਗਰਮੀ 'ਚ, ਧੁੱਪ ਦੇ ਵਿੱਚ ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਬੀਬੀਆਂ ਬੈਠੀਆਂ, ਔਰ ਉਹਨਾਂ ਨੇ, ਤੁਸੀਂ ਸਾਥੀਓ ਜੋ ਡੋਰ ਟੂ ਡੋਰ ਪ੍ਰਚਾਰ ਕੀਤਾ, ਜੋ ਮਿਹਨਤ ਕੀਤੀ ਫਗਵਾੜੇ ਦੇ ਵਿੱਚ, ਮੈਂ ਧੰਨਵਾਦ ਕਰਦਾ ਸਾਡੇ ਜ਼ਿਲ੍ਹੇ ਦੇ ਇੰਚਾਰਜ ਸਾਡੇ ਮੈਡਮ ਲਲਿਤ ਸਕਲਾਲੀ ਜੀ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਔਰ ਸਾਰੇ ਸਾਥੀਆਂ ਦਾ ਔਰ ਆਪਣਾ ਇੱਕ ਸਾਥੀ ਜਿਹੜਾ ਹੁਸ਼ਿਆਰਪੁਰ ਤੋਂ ਕੁਝ ਦਿਨਾਂ ਲਈ ਤੁਹਾਡੇ ਕੋਲ ਭੇਜੇ ਸੀ, ਸਰਦਾਰ ਜਸਪਾਲ ਸਿੰਘ ਜੀ, ਇਹ ਉਹਨਾਂ ਦੀ ਸੂਝ-ਬੂਝ ਸਦਕਾ, ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਸਾਥੀਓ, ਅਸੀਂ ਜਿਹੜਾ ਫਗਵਾੜੇ ਵਾਲਾ ਕਿਲ੍ਹਾ ਫਤਿਹ ਕੀਤਾ, ਇਸ ਦੇ ਲਈ ਤੁਹਾਨੂੰ ਬਹੁਤ ਵੱਡੀ ਵਧਾਈ। ਔਰ ਸਭ ਤੋਂ ਵੱਡੀ ਵਧਾਈ ਤਾਂ ਇਹ ਆ, ਨਾਰਮਲੀ ਜਿੱਥੋਂ ਉਮੀਦਵਾਰ ਲੜਦਾ ਹੈ, ਉੱਥੋਂ ਉਮੀਦਵਾਰ ਆਪਣੇ ਹਲਕੇ ਤੋਂ ਜ਼ਰੂਰ ਜਿੱਤ ਜਾਂਦਾ। ਪਰ ਇਸ ਵਾਰ ਜਿਹੜਾ ਉਮੀਦਵਾਰ ਇੱਥੋਂ ਲੜਿਆ ਬੀਜੇਪੀ ਦਾ, ਉਹ ਤੀਜੇ ਨੰਬਰ ਤੇ ਤੁਸੀਂ ਪਹੁੰਚਾਤਾ, ਤੀਜੇ ਨੰਬਰ ਤੇ। ਸੋ ਬੜੇ ਬੜਿਆਂ ਦੇ ਘਮੰਡ ਤੋੜੇ ਤੁਸੀਂ। ਤੁਸੀਂ ਬਹੁਤ ਬੜੇ ਬੜੇ ਲੋਕਾਂ ਦੇ ਸੁਪਨੇ ਚਕਨਾਚੂਰ ਕੀਤੇ ਵਿਰੋਧੀਆਂ ਦੇ, ਔਰ ਆਪਣੀ ਜਿੱਤ ਦੇ ਲਈ ਤੁਸੀਂ ਇਹ ਜਿਹੜੀ ਮਿਹਨਤ ਕੀਤੀ ਹੈ, ਮੈਂ ਸਾਥੀਓ ਇਸ ਦਾ ਹਮੇਸ਼ਾ ਰਿਣੀ ਰਵਾਂਗਾ। ਤੋਂ ਮਿਲੀ ਹੈ, ਮੈਂ ਆਪਣੇ ਪਿੰਡ ਵਾਲੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਰਦਾ। ਬਾਕੀ ਜਿਸ ਤਰ੍ਹਾਂ ਤੁਸੀਂ ਮੈਨੂੰ ਮਾਨ ਸਨਮਾਨ ਦਿੱਤਾ, ਔਰ ਸਾਥੀਓ, ਕਈ ਵਾਰ ਪੰਜਾਬ ਦੀ ਇਸ ਭੂਮੀ ਤੇ ਮੈਂ ਐਮਐਲਏ ਬਣਿਆ, ਵਿਧਾਇਕ ਬਣਿਆ, ਔਰ ਅੱਜ ਤੁਸੀਂ ਮੈਂਬਰ ਪਾਰਲੀਮੈਂਟ ਬਣਾਇਆ। ਤੇ ਜਦੋਂ ਮਾਨ ਸਾਹਿਬ ਮੈਂ ਆਪਣਾ ਆਇਡੈਂਟਿਟੀ ਕਾਰਡ, I card ਉੱਥੇ ਬਣਾਉਣ ਗਿਆ, ਪਾਰਲੀਮੈਂਟ ਗਿਆ, ਤੇ ਸਾਥੀਓ, ਮੈਨੂੰ ਤੁਸੀਂ ਸਾਰੇ ਯਾਦ ਆਏ, ਕਿਉਂਕਿ ਮੈਂ ਉੱਥੇ ਤੁਹਾਡੀ ਬਦੌਲਤ ਪਹੁੰਚਾ, ਤੁਹਾਡੀ ਕਿਰਪਾ ਦੀ ਬਦੌਲਤ ਪਹੁੰਚਾ, ਤੁਹਾਡੀਆਂ ਵੋਟਾਂ ਦੀ ਬਦੌਲਤ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਪਹੁੰਚਾ। ਇਹ ਕੋਈ ਛੋਟੀ ਗੱਲ ਨਹੀਂ। ਔਰ ਦਿੱਲੀ ਦੇ ਵਿੱਚ ਇੱਕ ਹੋਰ ਤੁਸੀਂ ਜਿਹੜੀ ਕਿਰਪਾ ਕੀਤੀ ਹੈ, ਉਹ ਕਿਰਪਾ ਰਾਜੂ ਜੀ ਇਹ ਹੈ ਕਿ ਹੁਣ ਹਰ ਸਾਲ 5 ਕਰੋੜ ਰੁਪਈਆ ਮਿਲਿਆ ਕਰੇਗਾ।
ਔਰ 8-10 ਕਰੋੜ ਆਪਾਂ ਲਾਗੇ ਛਾਗੇ ਇਕੱਠਾ ਕਰ ਲਿਆ ਕਰਨਾ। ਸਾਡੇ ਰਾਜ ਸਭਾ ਦੇ ਐਮਪੀ ਵੀ ਹੈਗੇ ਆ। ਤੇ ਜੋ ਵੀ ਕੰਮ ਹੋਣਗੇ, ਸਰਕਾਰ ਵੀ ਆਪਣੀ ਹੈ, ਹੁਕਮ ਤੁਹਾਡੇ ਚਾਹੀਦੇ ਆ, ਸਾਰੇ ਕੰਮ ਹੋਣਗੇ। ਔਰ ਜੋ ਵੱਡਾ ਵਾਅਦਾ ਤੁਹਾਡੇ ਨਾਲ ਕੀਤਾ, ਜੋ ਵੱਡਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਜੋ ਜ਼ਿਲ੍ਹਾ ਬਣਾਉਣ ਦਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ।
ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ!
ਔਰ ਸਾਥੀਓ, ਇਸ ਵੱਡੀ ਜਿੱਤ ਦੇ ਲਈ ਮੈਂ ਫਿਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਮੇਰੇ ਘਰ ਦੇ ਦਰਵਾਜ਼ੇ, ਮੇਰਾ ਘਰ ਜਿਹੜਾ ਤੁਹਾਡਾ ਘਰ ਹੈ, ਉਸ ਘਰ ਦੇ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਹੈ।
ਡਾਕਟਰ ਰਾਜਕੁਮਾਰ ਚੱਬੇਵਾਲ
ਮੇਰਾ ਫੋਨ ਹਮੇਸ਼ਾ ਤੁਹਾਡੇ ਲਈ ਖੁੱਲ੍ਹਾ ਹੈ। ਕਿਸੇ ਨੂੰ ਕਦੇ ਵੀ, ਕੋਈ ਵੀ, ਕਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਮੈਂ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ। ਔਰ ਪੁਰਾਣੇ ਐਮਪੀਆਂ ਦਾ ਜੋ ਰੈਪੂਟੇਸ਼ਨ ਬਣਿਆ ਹੋਇਆ, ਆਪਾਂ ਉਹ ਵੀ ਠੀਕ ਕਰਨਾ। ਤੇ ਤੁਸੀਂ ਜਿੱਥੇ ਵੀ ਬੁਲਾਓਗੇ, ਪਿੰਡ ਪਿੰਡ ਬੁਲਾਓਗੇ, ਹਰ ਵਾਰਡ 'ਚ ਬੁਲਾਓਗੇ, ਹਰ ਜਗ੍ਹਾ ਸਾਥੀਓ ਮੈਂ ਧੰਨਵਾਦ ਕਰਨ ਆਵਾਂਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਫਿਰ ਧੰਨਵਾਦ ਕਰਦਾ। Thank you very much.
ਇਸ ਵੇਲੇ ਜਿਹੜਾ ਹੁਸ਼ਿਆਰਪੁਰ ਕੰਸਟੀਚੁਐਂਸੀ ਹੈ, ਉਹਦੇ ਵਿੱਚੋਂ ਫਗਵਾੜੇ ਨੇ ਕੈਂਡੀਡੇਟ ਚੁਣਿਆ ਲੋਕ ਸਭਾ ਦਾ ਮੈਂਬਰ ਰਾਜਕੁਮਾਰ ਚੱਬੇਵਾਲ। ਇੱਕ ਗੱਲ ਜਿਹੜੀ ਇਹਨਾਂ ਨੇ ਖਾਸ ਕਰਕੇ ਸਾਰੀ ਪ੍ਰੈਸ, ਸਾਰੇ ਸਾਥੀ ਜਿੰਨੇ ਇੱਥੇ ਬੈਠੇ ਨੇ, ਹੱਥ ਕਰਕੇ ਮੇਰਾ ਸਮਰਥਨ ਕਰਿਓ, ਫਗਵਾੜੇ ਨੂੰ ਜ਼ਿਲ੍ਹਾ ਬਣਾਓ, ਫਗਵਾੜੇ ਨੂੰ। ਸਾਰੇ ਹੱਥ ਉੱਚੇ ਕਰੋ, ਫਗਵਾੜੇ ਨੂੰ, ਫਗਵਾੜੇ ਨੂੰ। ਅੱਜ ਦੀ ਡਿਮਾਂਡ ਨਹੀਂ ਹੈ, ਪੁਰਾਣੇ ਸਾਥੀ ਬੈਠੇ ਨੇ, 85 ਤੋਂ ਡਿਮਾਂਡ ਹੈ। ਡਾਕਟਰ ਦੇਸਰਾਜ ਮਰ ਗਿਆ, ਤੁਹਾਨੂੰ ਯਾਦ ਹੋਣਾ, ਸਰਵੇ ਹੋ ਗਿਆ। ਫਿਰ ਉਹ ਜਿਹੜਾ ਫਾਈਨੈਂਸ਼ੀਅਲ ਸਰਵੇ ਹੋ ਗਿਆ, ਐਗਰੀਕਲਚਰ ਦਾ ਵੀ ਸਰਵੇ ਹੋ ਗਿਆ, ਟਰਾਂਸਪੋਰਟ ਦਾ ਵੀ ਸਰਵੇ ਹੋ ਗਿਆ, ਟ੍ਰੇਨਾਂ ਦਾ ਵੀ ਰੂਟ ਸਾਰੇ ਦੇਖ ਲਏ, ਲਿਖ ਲਏ ਸਾਰਾ ਕੁਝ। ਪਰ ਸੌਰੀ, ਸਰ ਦਿਲਬਾਗ ਸਿੰਘ ਨਵਾਂ ਸ਼ਹਿਰ ਵਾਲੇ ਸਾਡੇ ਤੇ ਭਾਰੀ ਪੈ ਗਏ ਕਿ ਹਰਚਰਨ ਸਿੰਘ ਬਰਾੜ ਨਾਲ ਉਹਨਾਂ ਦੀ ਦੋਸਤੀ ਸੀ। ਮੈਂ ਪਿੱਛੇ ਹਟ ਗਿਆ ਤੇ ਉਹ ਜਿੱਤ ਗਿਆ। ਸਾਡੀ ਬਹੁਤੀ ਮੰਗ ਜਿੰਨੇ ਸੀਐਮ ਨੂੰ ਮੈਮੋਰੰਡਮ ਦਿੱਤੇ ਨੇ ਚੱਬੇਵਾਲ ਸਾਹਿਬ, ਉਹ ਇਸੇ ਕਰਕੇ ਦਿੱਤੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਓ। 10 ਡਿਮਾਂਡ ਟੌਪ ਦੀਆਂ ਜਿਹੜੀਆਂ ਉਹ ਲਿਖ ਕੇ ਰੱਖੀਆਂ ਹੋਈਆਂ ਨੇ ਕਿ ਮਿਹਨਤ ਕਰਨ ਦੀ ਲੋੜ ਨਹੀਂ, ਇਹ ਜੋ ਜੋ ਇੱਥੇ ਫਗਵਾੜੇ ਕਰਨ ਵਾਲੀ। ਕਿੰਨਾ ਚੰਗਾ ਹੋਵੇ ਇਹ ਗਵਰਨਮੈਂਟ ਸਕੂਲ ਵੀ ਹੋਵੇ, ਔਰ ਕਿੰਨਾ ਚੰਗਾ ਹੋਵੇ ਜੇ ਬੱਸ ਸਟੈਂਡ ਨੂੰ ਅਸੀਂ ਹੋਰ ਕਿਸੇ ਜਗ੍ਹਾ ਤੇ ਲੈ ਜਾਈਏ। ਕਿੰਨਾ ਚੰਗਾ ਹੋਵੇ ਹੈਲਥ ਕਲੀਨਿਕ ਜਿਹੜੀਆਂ ਹੋਰ ਰਹਿੰਦੀਆਂ, ਥੋੜ੍ਹੀਆਂ ਹੋਰ ਬਣ ਜਾਣ, ਇਲਾਜ ਫ੍ਰੀ ਹੋ ਜਾਏ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਅਸੀਂ ਸਾਰੀਆਂ ਲਿਖ ਕੇ ਸਰਕਾਰ ਨੂੰ ਭੇਜ ਚੁੱਕੇ ਹਾਂ। ਜ਼ਿਆਦਾ ਸ਼ਬਦ ਨਾ ਕਹਾਂ ਕਿਉਂਕਿ ਮੈਨੂੰ ਪਤਾ ਵੈਦਰ ਔਰ ਐਗਰੀਕਲਚਰ ਦਾ ਜ਼ੋਰ ਹੈ, ਜੋ ਪੈਡੀ ਦਾ ਸੀਜ਼ਨ ਹੈ, ਪਾਣੀ ਦੀ ਵਿਵਸਥਾ, ਬਿਜਲੀ ਦੀ ਵਿਵਸਥਾ। ਤੁਹਾਨੂੰ ਮੈਂ ਦੱਸ ਦਿਆਂ ਕਿ ਸੰਨ 47 ਤੋਂ ਬਾਅਦ ਸਭ ਤੋਂ ਵੱਧ ਡਿਮਾਂਡ ਜਿਹੜੀ ਹੈ ਕਿਲੋਵਾਟ ਦੇ ਵਿੱਚ, ਉਹ ਇਸ ਟਾਈਮ ਦੇ ਵਿੱਚ ਹੋਈ ਹੈ। ਕਦੀ ਇੰਨੇ ਪਿੱਛੇ ਨਹੀਂ ਹੋਏ ਕਦੀ। 16,000 ਕਿੰਨੀ ਉਹਨਾਂ ਦੀ ਕਪੈਸਿਟੀ ਹੈਗੀ ਹੈ, ਜਿਹੜੀ ਮੈਂ ਪੜ੍ਹ ਰਿਹਾ ਸੀ ਰਾਤੀ। ਤੋ ਮੈਂ ਸਮਝਦਾ ਕਿ ਆਉਣ ਵਾਲੇ ਇਲੈਕਸ਼ਨ ਲਈ ਤਿਆਰ ਰਹੋ। ਪੰਚਾਇਤ ਦੇ ਇਲੈਕਸ਼ਨ ਤੁਹਾਡੇ ਸਿਰ ਤੇ ਬੈਠੇ ਆ, ਇੱਕ ਇਲੈਕਸ਼ਨ ਚੱਲ ਰਿਹਾ, ਤਿੰਨ ਚਾਰ ਪੰਜ ਇਲੈਕਸ਼ਨ ਬਾਈ ਇਲੈਕਸ਼ਨ ਹੋ ਜਾਣੇ, ਇਹਦੇ ਨਾਲ ਹੀ ਹੋ ਜਾਣੇ, ਇਹਨਾਂ ਦੇ ਚੱਬੇਵਾਲ ਸਾਹਿਬ ਦਾ ਵੀ ਹੋ ਜਾਣਾ, ਜਲੰਧਰ ਦਾ, ਫੇਰ ਸੁੱਖੀ ਰੰਧਾਵਾ, ਫੇਰ ਜਿਹੜੇ ਐਮਪੀ ਬਣੇ ਨੇ ਮੀਤ ਹੇਅਰ, ਉਹਨਾਂ ਦਾ ਬਾਈ ਇਲੈਕਸ਼ਨ, ਇਹ ਸਾਰੇ ਤਿਆਰ ਨੇ। ਤੇ ਆਹ ਤੇ ਅਗਲਾ ਸਾਲ ਤੁਹਾਡਾ ਇਲੈਕਸ਼ਨ ਬੀਤ ਜਾਣਾ ਤੇ ਉਸ ਤੋਂ ਅਗਲੇ ਸਾਲ ਤੁਹਾਡੀ ਇਲੈਕਸ਼ਨ ਹੈ। ਤੋ ਮੈਂ ਸਮਝਦਾ ਤੁਹਾਡੇ ਸਾਰਿਆਂ ਵੱਲੋਂ, ਮਾਈ ਭਾਈ ਜਿੰਨੇ ਨੇ, ਈਵਨ ਪ੍ਰੈਸ ਵੱਲੋਂ ਵੀ, ਚਾਹੇ ਬਾਹਰ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਆਏ ਸੀ, ਇੱਛਾ ਸੀਗੀ ਮੇਰੀ ਸੀ ਕਿ ਸੱਚੀ ਓਥ ਲੈ ਕੇ ਆਉਣ, ਪਾਰਲੀਮੈਂਟ ਦੇ ਮੈਂਬਰ ਦੀ ਓਥ ਲੈ ਕੇ ਆਉਣ ਤਾਂ ਫਿਰ ਫਗਵਾੜੇ, ਲੇਕਿਨ ਮੇਰੇ ਸਾਥੀ ਜਿਹੜੇ ਉਹ ਨਹੀਂ ਮੰਨੇ, ਉਹ ਕਹਿਣ ਲੱਗੇ ਕਿ ਅਸੀਂ ਚੱਬੇਵਾਲ ਸਾਹਿਬ ਨੂੰ ਪਹਿਲਾਂ ਬੁਲਾਉਣਾ ਚਾਹੁੰਦੇ ਹਾਂ ਔਰ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਸਾਰੀ ਸੰਗਤ ਵੱਲੋਂ, ਸਾਰੀ ਸੰਗਤ ਵੱਲੋਂ ਮੈਂ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਚੱਬੇਵਾਲ ਸਾਹਿਬ, ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਬੜੇ ਸੰਘਣੇ ਦੌਰ, ਬੜੇ ਟਾਈਟ ਦੌਰ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਬਰਕਰਾਰ ਕੀਤਾ ਹੈ। ਸਾਹਿਬ ਭਗਵੰਤ ਸਿੰਘ ਔਰ ਕੇਜਰੀਵਾਲ ਦੇ ਵਿਚਾਰਾਂ ਤੇ ਪਹਿਰਾ ਦੇ ਕੇ ਮੈਨੂੰ ਆਸ ਹੈ ਤੁਸੀਂ ਪਾਰਟੀ ਨੂੰ ਮਜ਼ਬੂਤ ਕਰੋਗੇ। ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਧੰਨਵਾਦ। ਜੈ ਹਿੰਦ।
ਡਾਕਟਰ ਸਾਹਿਬ, ਮੈਂ ਦੋ ਗੱਲਾਂ ਕਰਨੀਆਂ। ਜਿੰਨੇ ਵੀ ਵਰਕਰ ਆਏ ਆ, ਸਾਰੇ ਵਧਾਈਆਂ ਦਿੰਦੇ ਸੀ ਵੀ ਬਹੁਤ ਬਹੁਤ ਵਧਾਈਆਂ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹਿੰਦਾ ਵੀ ਵਧਾਈਆਂ ਤੁਹਾਨੂੰ, ਵੋਟਾਂ ਤੁਸੀਂ ਪਾਈਆਂ, ਤੁਹਾਡੀਆਂ ਵੋਟਾਂ ਨਾਲ ਡਾਕਟਰ ਸਾਹਿਬ ਜਿੱਤੇ ਆ। ਔਰ ਫਗਵਾੜੇ ਤੋਂ ਬਹੁਤ ਵੱਡੀ ਤੁਸੀਂ ਲੀਡ ਨਾਲ ਜਿਤਾਇਆ। ਜਿੰਨੇ ਵੀ ਆ ਤੁਹਾਡਾ ਮਿਹਨਤ ਕੀਤੀ ਹੈ ਵਰਕਰਾਂ ਨੇ ਦਿਨ ਰਾਤ, ਮੇਰੀਆਂ ਭੈਣਾਂ ਨੇ ਕੀਤੀ ਹੈ ਡੋਰ ਡੋਰ ਦੂਰ ਜਾ ਕੇ, ਜਿੰਨਿਆਂ ਨੇ ਮਿਹਨਤ ਕੀਤੀ ਹੈ, ਤੁਹਾਡਾ ਇੱਕ ਇੱਕ ਕਦਮ ਜਿਹੜਾ ਉਹ ਸਿਰ ਮੱਥੇ ਆ। ਔਰ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਜਿੰਨੀ ਮਿਹਨਤ ਤੁਸੀਂ ਇੰਨੀ ਗਰਮੀ ਦੇ ਵਿੱਚ ਕੀਤੀ ਆ। ਔਰ ਮੈਂਬਰ ਪਾਰਲੀਮੈਂਟ ਬਣੇ ਆ ਤੁਹਾਡੀ ਬਦੌਲਤ ਡਾਕਟਰ ਸਾਹਿਬ, ਮਾਨ ਸਾਹਿਬ ਗਏ ਆ ਤੁਹਾਡੀ ਬਦੌਲਤ ਆ। ਇੱਕੋ ਬੇਨਤੀ ਕਰਨੀ ਹੈ ਡਾਕਟਰ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਆ, ਮੁੱਖ ਮੰਤਰੀ ਦੇ ਤੁਸੀਂ ਰਾਈਟ ਹੈਂਡ ਆ।
ਇੱਕੋ ਹੀ ਗੱਲ ਬੇਨਤੀ ਆ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਇਹ ਤੁਸੀਂ ਜ਼ਰੂਰ ਗੱਲ ਕਰਨੀ ਹੈ ਜਾ ਕੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਕਿਉਂਕਿ ਜਿਹੜੀ 2027 ਦੀ ਇਲੈਕਸ਼ਨ ਹੋਣੀ ਹੈ ਨਾ, ਤੇ ਲੋਕਾਂ ਨੇ ਸਾਡੇ ਕੋਲ ਵੀ ਪੁੱਛਣਾ ਵੀ ਤੁਸੀਂ ਵਾਅਦਾ ਕੀਤਾ ਸੀ। ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਡਿਵੈਲਪਮੈਂਟ ਵੱਲੋਂ ਨਾ ਮਾਨ ਸਾਹਿਬ ਨੇ ਕੋਈ ਕਸਰ ਛੱਡੀ ਆ, ਨਾ ਤੁਸੀਂ ਛੱਡਣੀ ਆ। ਜਿੰਨੇ ਪੈਸੇ ਤੁਹਾਨੂੰ ਮਿਲਣੇ ਆ, ਸਾਨੂੰ ਉਹਦੇ ਵਿੱਚੋਂ ਹਿੱਸਾ ਸਾਡਾ ਫਗਵਾੜੇ ਦਾ ਦੇ ਦਿਓ ਬਸ। ਜਿੰਨੇ ਵੀ ਵਰਕਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਗਰਮੀ ਦਾ ਮੌਸਮ ਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੁਹਾਡਾ ਸਾਰਿਆਂ ਦਾ ਫਿਰ ਮੈਂ ਇੱਕ ਇੱਕ ਕਦਮ ਜਿਹੜਾ ਚੱਲਿਆ, ਤੁਸੀਂ ਮਿਹਨਤ ਕੀਤੀ ਹੈ ਤੁਰ ਕੇ ਜਾਂ ਬੂਥਾਂ ਤੇ ਬੈਠ ਕੇ ਜਾਂ ਵੋਟਰਾਂ ਘਰੋਂ ਘਰੋਂ ਜਾ ਕੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਜਿਹੜਾ ਸਿਰ ਮੱਥੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਡੋਰ ਟੂ ਡੋਰ ਕੀਤਾ। ਇੰਨੀ ਗਰਮੀ ਦੇ ਵਿੱਚ ਬੱਚਿਆਂ ਨੂੰ, ਆਪਣੇ ਘਰ ਪਰਿਵਾਰ ਨੂੰ ਛੱਡ ਕੇ ਡੋਰ ਟੂ ਡੋਰ ਕੀਤਾ, ਜਿੰਨੇ ਵੀ ਵਰਕਰਾਂ ਨੇ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।